ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਆਰਮੀ ਫੌਜ ਦਿਖਾਉਂਦਾ ਹਾਂ, ਜੋ ਕਿ ਆਰਮੀ ਫੌਜ ਨੇ ਸਰਕਾਰ ਵੱਲੋਂ ਬੂਟੇ ਲਿਆਂਦੇ ਹਨ ਔਰ ਦਰਿਆ ਦੇ ਕੰਢੇ ਉੱਪਰ ਬੂਟੇ ਫੌਜੀ ਵੀਰ ਲਾ ਰਹੇ ਹਨ।
ਹਾਂਜੀ, ਬੋਡੀ ਆ। ਬੋਡੀ।
ਦੇਸ਼ ਦੀ ਤਾਂ ਸੇਵਾ ਕਰਦੇ ਹੀ ਕਰਦੇ ਹਨ, ਪਰ ਬੂਟਿਆਂ ਦੀ ਵੀ ਲਾਉਣ ਦੀ ਸੇਵਾ ਕਰ ਰਹੇ ਹਨ।
ਬੋਡੀ।
ਆਹ ਦੇਖੋ, ਫੌਜੀ ਵੀਰ ਦਰਿਆ ਦੇ ਕੰਢੇ ਬੂਟੇ ਲਗਾ ਰਹੇ ਹਨ, ਹਰਿਆਲੀ ਬਣਾ ਰਹੇ ਹਨ।
ਹੈ ਆਵੇ।
ਦੇਖਿਆ ਜਾਵੇ ਤਾਂ ਆਕਸੀਜਨ ਦੀ ਘਾਟ ਹੈ, ਆਕਸੀਜਨ ਵਧਾ ਰਹੇ ਹਨ ਫੌਜੀ ਵੀਰ। ਆਹ ਦੇਖੋ, ਫੌਜੀ ਵੀਰ ਬੂਟੇ ਲਗਾ ਰਹੇ ਹਨ ਦਰਿਆ ਦੇ ਕੰਢੇ ਦੇ ਉੱਪਰ, ਜੋ ਨਾਲ ਮਾਲਕਾਂ ਦੀ ਜ਼ਮੀਨਾਂ ਲੱਗਦੀਆਂ ਹਨ, ਬੂਟੇ ਲਗਾ ਰਹੇ ਹਨ। ਇਹ ਟਾਹਲੀ ਦਾ ਬੂਟਾ ਆ ਹੈ, ਟਾਹਲੀ ਵਾਲਾ, ਟਾਹਲੀ ਦਾ ਬੂਟਾ, ਟਾਹਲੀ ਦਾ, ਟਾਹਲੀ ਆ, ਟਾਹਲੀ, ਇਹ ਟਾਹਲੀ ਵਾਲਾ ਬੂਟਾ। ਵੀਡੀਓ ਬਣ ਰਹੀ ਤੁਹਾਡੀ।
ਹਾਂ।
ਅੱਗੇ ਖੰਮ ਡਿੱਗ ਪਈ ਆ ਦਰਿਆ ਦੇ ਕੰਢੇ। ਦੇਖੋ, ਪਾਣੀ ਨਾਲ ਕੱਲ੍ਹ ਬਾਰਿਸ਼ ਵੀ ਕਾਫੀ ਪਈ ਸੀ, ਇਸ ਕਰਕੇ ਪਾਣੀ ਦਰਿਆ ਥੱਲੇ ਰੁੜ ਗਿਆ ਸੀ ਔਰ ਉਹਦੇ ਨਾਲ ਹੀ ਖੰਮ ਡਿੱਗ ਪਈ ਆ। ਵਾਕਿਆ ਹੀ। ਹੋਰ ਠੀਕ ਹੋ?
ਏ ਆ ਕੀ
ਕਾ ਬਾਰਿਸ਼ ਕਾ ਹੈਗੀ ਸੀ ਕਾਫੀ ਕੱਲ, ਕੱਲ ਬਾਰਿਸ਼ ਸੀ ਕਾਫੀ, ਹੁਣ ਵੀ ਦੇਖ ਬਾਰਿਸ਼ ਪੜਨੇ ਵਾਲੀ ਏ। ਹਾਂ, ਬਾਰਿਸ਼ ਆ, ਦੇਖਾਂ ਬੱਦਲ ਆ ਗਿਆ ਹੈ।
ਬੋਡੀ ਆਇਆ।
ਹੈਂ?
ਬੋਡੀ।
ਕੱਲ ਕੱਲ ਬੰਦੇ ਕਿ ਅੱਜ? ਅੱਜ ਤਾਂ ਨਹੀਂ ਬ- ਮਿਲਣਗੇ, ਹੁਣ ਤਾਂ ਕੱਲ ਹੀ ਜਾ ਮਿਲਣਗੇ। ਅੱਜ ਤਾਂ ਬਾਰਿਸ਼ ਹੈਗੀ ਆ, ਹੁਣ ਉੱਪਰ ਕਾਫੀ ਬੱਦਲਵਾਈ ਹੈ, ਬਾਰਿਸ਼ ਪੈਣ ਵਾਲੀ ਹੈ।
<laughs>
कितने आए फौजी, कितने कितने आदमी आए थे, कितने आदमी बूटा लगाने के लिए? बारह आदमी, ठीक है। हैं? हाँ, वीडियो वीडियो बना रहा था ना, बनाई वीडियो। ओ यार, ਮੈਂ ਹੁਣ ਵੀਡੀਓ ਬਣਾਉਣ ਦੀ ਪ੍ਰੋਬਲਮ ਆ ਗਈ ਹੈ, ਕਿਉਂਕਿ ਫੌਜੀਆਂ ਵੀਰ ਨੇ ਕਹਾ ਹੈ ਕਿ ਵੀਡੀਓ ਨਾ ਬਣਾਓ। ਤੇ ਬੂਟੇ ਜ਼ਰੂਰ ਲਗਾ ਰਹੇ ਨੇ ਦਰਿਆ ਦੇ ਕੰਢੇ ਦੇ ਉੱਪਰ ਉੱਪਰ ਆਰਮੀ ਫੌਜ ਦੇ ਜਵਾਨ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਵੀਡੀਓ ਨੂੰ ਅੱਗੇ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।